ਲੋ ਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪਹਾੜੀ ਲੂਣ। ਪਹਾੜੀ ਲੂਣ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਪੁਦੀਨਾ ਲੈ ਲਵਾਂਗੇ। ਪੁਦੀਨੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਅਸੀਂ ਇਹਨੂੰ ਪਾਵਾਂਗੇ ਇੱਕ ਮਿਕਸੀ ਦੇ ਜਾਰ ਦੇ ਵਿੱਚ। ਛੋਟਾ ਜਿਹੜਾ ਮੱਗ ਹੁੰਦਾ ਨਾ ਮਿਕਸੀ ਦਾ, ਉਹਦੇ ਵਿੱਚ ਪਾ ਦੇਵਾਂਗੇ। ਨਾਲ ਅਸੀਂ ਪਾਵਾਂਗੇ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ, ਚਾਰ ਪੰਜ ਅਸੀਂ ਪਾ ਦੇਵਾਂਗੇ ਮਿਰਚਾਂ। ਮਿਰਚਾਂ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਸੁੱਕਾ ਧਨੀਆ, ਜਿਹੜਾ ਸਾਬਤਾ ਹੁੰਦਾ ਹੈ, ਉਹਦਾ ਪਾ ਦੇਵਾਂਗੇ। ਨਾਲ ਹੀ ਅਸੀਂ ਪਾ ਦੇਵਾਂਗੇ ਇੱਕ ਚਮਚ ਸਾਬਤਾ ਜੀਰਾ। ਜਿਹੜਾ ਚਮਚ ਆ ਮੇਰਾ ਛੋਟਾ ਹੈ, ਜਿਹਦਾ ਇੱਕ ਵੱਡਾ ਚਮਚ ਹੋਵੇ ਉਹ ਤੁਸੀਂ ਪਾ ਦਿਓ ਭਰ ਕੇ। ਤੇ ਇਹਨਾਂ ਨੂੰ ਆਪਾਂ ਹੁਣ ਪੀਸ ਕੇ ਤਿਆਰ ਕਰ ਲਵਾਂਗੇ। ਤਿੰਨਾਂ ਚਾਰਾਂ ਚੀਜ਼ਾਂ ਜਿਹੜੀ ਆਪਾਂ ਪਾਈਆਂ ਹੈ, ਇਹਨਾਂ ਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਪੀਸਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜਿਹੜਾ ਇੱਕ ਸੇਂਦਾ ਨਮਕ ਹੁੰਦਾ ਨਾ, ਉਹ ਅਸੀਂ ਪਾ ਦੇਵਾਂਗੇ। ਦੋ ਚਮਚੇ ਭਰ ਕੇ ਅਸੀਂ ਇਹਦੇ ਪਾ ਦੇਵਾਂਗੇ ਤੇ ਦੋ ਚਮਚ ਹੀ ਅਸੀਂ ਪਾਵਾਂਗੇ ਜਿਹੜਾ ਕਾਲਾ ਲੂਣ ਹੁੰਦਾ ਹੈ। ਦੋ ਆਪਾਂ ਚਿੱਟੇ ਦੇ ਮਤਲਬ ਪਾਵਾਂਗੇ, ਦੋ ਅਸੀਂ ਕਾਲੇ ਦੇ ਪਾਵਾਂਗੇ। ਇਹਨੂੰ ਅਸੀਂ ਕਰਾਂਗੇ ਫੇਰ ਦੁਬਾਰਾ ਤੋਂ ਬੰਦ, ਇਹਨੂੰ ਪੀਸ ਕੇ ਕਰਾਂਗੇ ਤਿਆਰ। ਜਿਹੜਾ ਇਹ ਲੂਣ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇੱਕ ਵਾਰ ਬਣਾ ਲਓ ਤੇ ਜਿੰਨਾ ਚਿਰ ਇਹਨੂੰ ਮਰਜ਼ੀ ਵਰਤੋ। ਇੱਧਰ ਜਿਹੜਾ ਅਸੀਂ ਪੀਸ ਕੇ ਇਹਨੂੰ ਤਿਆਰ ਕਰ ਲਿਆ ਹੈ, ਹੁਣ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ। ਦੇਖੋ, ਜਿਹੜਾ ਸਾਡਾ ਲੂਣ ਬਣ ਗਿਆ ਹੈ। ਇਹ ਲੂਣ ਅਸੀਂ ਜਿਹੜਾ ਹੈਗਾ ਇਹਨੂੰ ਹੁਣ ਇੱਕ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ। ਦੇਖੋ, ਜਿਹੜਾ ਅਸੀਂ ਇਹ ਲੂਣ ਕੱਢ ਕੇ ਇੱਕ ਕੌਲੀ ਦੇ ਵਿੱਚ ਰੱਖ ਲਿਆ ਹੈ। ਲੂਣ ਹਾਲੇ ਗਿੱਲਾ ਹੈ। ਜੇ ਅਸੀਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖਣਾ ਹੋਵੇ ਤਾਂ ਅਸੀਂ ਇਹਨੂੰ ਹੁਣ ਇੱਕ ਪਲੇਟ ਦੇ ਵਿੱਚ ਪਾ ਲਵਾਂਗੇ ਸਾਰੇ ਲੂਣ ਨੂੰ, ਤੇ ਇਹਨੂੰ ਅਸੀਂ ਪਲੇਟ ਦੇ ਵਿੱਚ ਪਤਲਾ ਪਤਲਾ ਵਿਛਾ ਲਵਾਂਗੇ। ਹੁਣ ਅਸੀਂ ਜਦੋਂ ਇਹਨੂੰ ਪਲੇਟ ਵਿੱਚ ਪਾ ਲਿਆ ਹੈ ਤੇ ਇਹਨੂੰ ਅਸੀਂ ਸੁਕਾਵਾਂਗੇ, ਧੁੱਪੇ ਰੱਖ ਦੇਵਾਂਗੇ। ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਲੂਣ ਸਾਡਾ ਸੁੱਕ ਕੇ ਤਿਆਰ ਹੋ ਜਾਏਗਾ। ਇੱਧਰ ਜਿਹੜਾ ਸਾਡਾ ਲੂਣ ਦੇਖੋ ਸੁੱਕ ਕੇ ਤਿਆਰ ਹੋ ਚੁੱਕਾ ਹੈ ਤੇ ਜਿਹੜਾ ਇਹ ਲੂਣ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ, ਬਹੁਤ ਟੇਸਟੀ ਹੁੰਦਾ ਹੈ। ਇਹ ਲੂਣ ਨੂੰ ਅਸੀਂ ਦਹੀਂ ਵਿੱਚ, ਲੱਸੀ ਵਿੱਚ, ਸਲਾਦ ਦੇ ਉੱਤੇ ਆਰਾਮ ਨਾਲ ਪਾ ਕੇ ਖਾ ਸਕਦੇ ਆ। ਬਹੁਤ ਹੀ ਸਵਾਦ ਲੱਗਦਾ ਹੈ। ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਚਾਟ ਹੋ ਗਈ, ਕੁਛ ਵੀ ਹੋ ਗਿਆ, ਤੁਸੀਂ ਉਹ 'ਤੇ ਪਾ ਕੇ ਖਾਓ ਤੇ ਨਾਲੇ ਤੁਸੀਂ ਇਹਦਾ ਆਨੰਦ ਮਾਣੋ। ਤੇ ਮੈਨੂੰ ਦੱਸੋ, ਤੁਸੀਂ ਵੀ ਇੱਕ ਵਾਰ ਇਹਨੂੰ ਜ਼ਰੂਰ ਪਹਿਲਾਂ ਬਣਾ ਕੇ ਵੇਖੋ। ਇਹੋ ਜਿਹੀਆਂ ਚੀਜ਼ਾਂ ਜ਼ਰੂਰ ਟਰਾਈ ਕਰਿਆ ਕਰੋ, ਸੌਖੀਆਂ ਸੌਖੀਆਂ। ਲੂਣ ਲਾਣ ਬਣਾਉਣੇ ਤਾਂ ਸੌਖੇ ਹੀ ਹੈ, ਨਾਲੇ ਜਿਹੜੇ ਇਹ ਕਿੰਨਾ ਕਿੰਨਾ ਚਿਰ ਚੱਲਦੇ ਰਹਿੰਦੇ ਆ ਤੇ ਬਹੁਤ ਟੇਸਟੀ ਲੱਗਦੇ ਨੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਤੇ ਕਮੈਂਟ ਕਰਕੇ ਦੱਸੋ ਕਿ ਇਹ ਲੂਣ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਆ। ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ।